ਗੁਲਾਬ ਸਿੰਘ ਉੱਗੋਕੇ, ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਿਹੜੀ ਵਾਇਰਲ ਦੁਬਾਰਾ ਹੋ ਰਹੀ ਹੈ। ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਂਡ ਨੂੰ। ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ, ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ, ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ, ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨੂੰ।
ਜਿਹੜੇ ਹਥਿਆਰ ਨਾਲ ਉਹ ਤੇ ਹਮਲਾ ਹੋਇਆ, ਉਹ ਕਿੱਥੋਂ ਲੈ ਕੇ ਆਏ ਤੇ ਕਿਹੜੇ ਬੋਰ ਦਾ ਸੀ?
32 ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ। ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ।
ਕੀ ਇਨਵੈਸਟੀਗੇਸ਼ਨ ਹੁਣ ਤੱਕ ਨਿਕਲੀ ਸੁਖਵਿੰਦਰ ਸਿੰਘ ਕਲਕੱਤਾ ਦੇ ਮਰਡਰ?
ਜਿਹੜਾ ਕੱਲ ਪਿੰਡ ਸਹਿਣਾ 'ਚ ਜਿਹੜਾ ਮਰਡਰ ਹੋਇਆ ਸੀਗਾ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ, ਉਹਦੇ 'ਚ ਨਾ ਐਸਐਸਪੀ ਬਰਨਾਲਾ ਦੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਤਿੰਨ ਜਿਹੜੇ ਅਕਿਊਜ਼ ਹੈ ਉਹ ਅਰੈਸਟ ਕੀਤੇ ਹੈਗੇ, ਜਿਹਦੇ ਇਹਦੇ ਨਾਲ ਦੇ ਹੀ ਜਿਹੜੇ ਬੰਦੇ ਸੀਗੇ, ਇੱਕ ਜਸਵਿੰਦਰ ਸਿੰਘ ਸੀਗਾ, ਇੱਕ ਗੁਰਦੀਪ ਦੀਪੀ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜਗਵਿੰਦਰ ਸਿੰਘ। ਇਹ ਤਿੰਨੋਂ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ, ਉਹ ਹਰਜਿੰਦਰ ਸਿੰਘ ਆ, ਹਰਜਿੰਦਰ ਸਿੰਘ ਐਲੀਅਸ ਜਿੰਦੀ। ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ, ਆਪਸੀ ਕੋਈ ਰੰਜਿਸ਼, ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇਹਨਾਂ ਦੀ ਕੋਈ ਗੱਲਬਾਤ ਚੱਲਦੀ ਸੀਗੀ, ਜਿਹਦੇ ਦੇ ਦੌਰਾਨ ਇਸਨੇ ਇਹ ਐਕਸ਼ਨ ਲਿਆ।
ਪਰ ਜਿਹੜੇ ਲੋਕ ਧਰਨੇ ਤੇ ਬੈਠੇ ਆ ਜੀ, ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ। ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੁੱਢਲੀ ਚ ਪਤਾ ਲੱਗਿਆ? ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ?
ਨਹੀਂ, ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ ਹੈ, ਉਹਨਾਂ ਦੇ ਪ੍ਰਾਈਮਾ ਫੇਸੀ ਪੁੱਛਤਾਛ ਵੀ ਕਰੀ ਹੈ। ਹਾਲ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ, ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟਿਵਿਸਟ ਸੀਗਾ, ਥੋੜਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜਾ ਅੱਗੇ ਰਹਿੰਦਾ ਸੀਗਾ, ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਇੱਕ ਕਨਸੈਪਟ ਬਣਿਆ ਹੋ। ਲੇਕਿਨ ਜੋ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ, ਉਹਦੇ ਨਾਲ ਪੁੱਛਤਾਛ ਕਰੀ ਹੈ ਐਂਡ ਅਜੇ ਉਹਨਾਂ ਨੂੰ ਪੇਸ਼ ਕਰਾਂਗੇ, ਪੁਲਿਸ ਰਿਮਾਂਡ ਤੇ ਲਵਾਂਗੇ, ਡੂੰਘਾਈ ਨਾਲ ਪੁੱਛਤਾਛ ਕਰਾਂਗੇ। ਜੋ ਵੀ ਚੀਜ਼ ਸਾਹਮਣੇ ਆਊਗੀ, ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ।
ਸਰ, ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਹੈ? ਜੇ ਗੱਲ ਪੈਸੇ ਦੀ ਆਪਾਂ ਜੇ ਕਹੀਏ।
ਹਾਂ, ਐਗਜ਼ੈਕਟ ਤਾਂ ਨਹੀਂ ਕਹਿ ਸਕਦੇ, ਲੇਕਿਨ 5, 5.5 ਲੱਖ ਦਾ ਸੀਗਾ। ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ, ਉਸ ਦੌਰਾਨ ਇਹਨਾਂ ਦੀ ਉੱਥੇ ਗੱਲਬਾਤ ਹੋਈ ਹੈ। ਐਂਡ ਇਹਦੇ 'ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ ਹੈ। ਪੁਲਿਸ ਉਹਦਾ ਨਾਂ ਨਹੀਂ ਲੈ ਸਕਦੀ because of security reason. ਉਹਦੇ ਸਾਹਮਣੇ ਉਹ
ਸਰ, ਜਦੋਂ ਗੋਲੀ ਮਾਰੀ ਗਈ ਹੈ, ਕਿਸੇ ਪ੍ਰਕਾਰ ਦਾ ਵਿਕਟਿਮ ਵੱਲੋਂ ਕੋਈ ਨਸ਼ਾ ਵਗੈਰਾ ਕੋਈ ਇਦਾਂ ਦਾ ਕੀਤਾ ਗਿਆ?
ਨਹੀਂ, ਇਹ ਮਤਲਬ ਕਹਿੰਦੇ ਆ ਕਿ ਛੋਟਾ ਮੋਟਾ ਨਸ਼ਾ ਕਰਦਾ ਸੀਗਾ। ਅਸੀਂ ਅਜੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ। ਉਹ ਅਸੀਂ ਸਾਰਾ ਜਦੋਂ ਕਰਾਣਗੇ, ਕੀ ਨਾਮ ਹੈ, ਮੈਡੀਕਲ ਵਗੈਰਾ ਕਰਾਣਗੇ, ਉਹਦੇ 'ਚ ਚੀਜ਼ਾਂ ਕਾਫੀ ਕਲੀਅਰ ਹੋਊਗੀ। ਸੈਕਿੰਡ ਵਨ, ਇੱਕ ਚੀਜ਼ ਇਹ ਸੀ ਕਿ ਬਈ ਇਹਦਾ ਪੁਲਿਸ ਨੇ ਇਸਦਾ ਲਾਇਸੈਂਸ ਜਾਂ ਅਸਲਾ ਲਾਇਸੈਂਸ ਜਮ੍ਹਾਂ ਕਰਾ ਲਿਆ। ਇਹ ਬਿਲਕੁਲ ਬੇਬੁਨਿਆਦੀ ਗੱਲ ਹੈਗੀ ਹੈ। ਅਸੀਂ ਰਿਕਾਰਡ ਚੈੱਕ ਕੀਤਾ ਹੈਗਾ। ਇਹਨੇ 2025 ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ। ਇਹ ਆਪਣਾ ਰਿਵਾਲਵਰ ਵੇਚਣਾ ਚਾਹੁੰਦਾ ਸੀਗਾ ਔਰ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚਿਆ ਹੈਗਾ। ਨਏ ਵੈਪਨ ਵਾਸਤੇ ਇਸਨੇ ਅਪਲਾਈ ਕੀਤਾ ਸੀਗਾ। ਇਹਦਾ ਜਿਹੜਾ ਲਾਇਸੈਂਸ ਸੀਗਾ 2029 ਤੱਕ ਵੈਲਿਡ ਹੈਗਾ।
ਪਰ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਉਹਨਾਂ ਦੇ ਸਮਰਥਕ ਧਰਨੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ, ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ, ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ, ਪ੍ਰੋਟੈਕਸ਼ਨ।